ਹੋ ਜਿਓ ਬਾਈ ਜੀ ਸਾਈਡ ਤੇ, ਚੈਂਪੀਅਨ ਜੋੜੀ ਆ ਗਈ ਬਾਈ। ਆਹਾ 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 ਆਹਾ। ਪਹਿਲਾਂ ਪੈੜਾਂ ਪ੍ਰਧਾਨ ਮੰਤਰੀ ਦੀਆਂ ਕੀਤੀਆਂ ਹੋਈਆਂ, ਹੁਣ ਪੈੜ ਦੇ ਵਿੱਚ ਪੈੜ ਪਾਉਂਦੀ ਆਹ ਜੋੜੀ ਬਾਈ ਜੀ। ਆਹ ਜਿਹੜਾ ਬਾਈ ਜੀ ਉਰਲੇ ਪਾਸੇ ਬੱਚਾ ਅਪ। ਲਓ ਬਾਈ ਜੀ, ਜਾਣ ਜਾਣ ਬੰਗਾ ਛਣਕਾ ਕੇ ਮਿੱਤਰਾਂ ਦਾ ਨਾਂ ਪੁੱਛਦੀ। ਸਮਾਂ ਲੱਗ ਗਿਆ 19 ਸੈਕਿੰਡ 85 ਪੁਆਇੰਟ ਬਾਈ ਜੀ, 19 ਸੈਕਿੰਡ 85 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। ਇਹ ਭੱਜ ਗਿਆ ਬਾਈ ਜੀ। ਇਹ ਤਾਰਾ ਦੌਧਰ, ਗੁਰੀ ਦੌਧਰ, ਕਾਲੂ ਦੌਧਰ, ਹਰਵਿੰਦਰ ਸਮਾਣਾ, ਜੀਤੂ ਢੈਪੀ, ਬੱਗਾ ਸਮਾਣਾ। ਇਹ ਗੁਰੀ ਹੋਣੀ ਦੌਧਰ ਵਾਲਿਆਂ ਦਾ, ਤਾਰੇ ਹੋਣੀ ਦੌਧਰ ਵਾਲਿਆਂ ਦਾ ਘਰ ਦਾ ਜੁੱਟ ਭੱਜ ਗਿਆ ਬਾਈ ਜੀ, ਘਰ ਦਾ ਜੁੱਟ ਭੱਜ ਗਿਆ। ਉਰਲੇ ਪਾਸੇ ਬੱਚਾ ਭੱਜਿਆ, ਇਹ ਲਿਆ ਤਾਂ ਤਾਰੇ ਹੋਣਾਂ ਨੇ ਮਹਿੰਗਾ ਸੀਗਾ, ਇਹਨੂੰ ਰਿਜੈਕਟ ਕਰਕੇ ਕਈ ਥਾਵਾਂ ਤੇ ਭੇਜਿਆ, ਫਿਰ ਲਾਸਟ 'ਚ ਗੁਰੀ ਕੋਲੇ ਆ ਗਿਆ ਬਈ ਇਸ ਤੋਂ ਬਾਅਦ ਫਿਰ ਇਹਨੂੰ ਗੁਰੀ ਰੋਪੜ ਦਿਖਾ ਦੀਂ। ਪਰ ਇਹੋ ਜਿਹਾ ਚੱਲਿਆ ਜਿਵੇਂ ਅੱਜ ਇੱਥੇ ਸਬੱਬ ਬਣਿਆ ਨਾ ਖੇਡ ਦਾ, ਇੱਕ ਦਿਨ ਫਿਰ ਇਹ ਆਪਸ ਵਿੱਚ ਹੀ ਜੁੜ ਗਏ, ਉਹ ਸਬੱਬ ਬਣ ਗਿਆ ਭੂਦਨ ਦੇ ਖੇਡ ਮੇਲੇ ਤੇ। ਉਸ ਤੋਂ ਬਾਅਦ ਫਿਰ ਲਗਾਤਾਰ ਦੂਜੇ ਦੂਜੇ ਨੰਬਰ ਵੀਰੋ ਇਕੱਠਾ ਜੁੱਟ ਕਰਦਾ ਆਇਆ ਤੇ ਅੱਜ ਫੇਰ ਦੇਖਦੇ ਆ ਵੱਡੇ ਬਲਦਾਂ 'ਚ ਵੀ। ਸੋ ਅੱਜ ਮੁਕਾਬਲਾ ਫੇਰ ਸਿਖਰ ਤੇ ਪਹੁੰਚਿਆ।